ਅਸੀਂ ਮਸੀਹ ਵਿੱਚ ਇੱਕ ਪਰਿਵਾਰ ਆ, ਇੱਕ ਸਾਡਾ ਪਰਮੇਸ਼ਵਰ ਆ, ਇੱਕ ਪਰਮੇਸ਼ਵਰ ਦੇ ਅਸੀਂ ਤਾਲਿਬ ਆ, ਇੱਕੋ ਪਰਮੇਸ਼ਵਰ ਦੀ ਸਿੱਖਿਆ ਨੂੰ ਅਸੀਂ ਮੰਨਣ ਵਾਲੇ ਆ ਤੇ ਅਸੀਂ ਇੱਕ ਲਵਿੰਗ YouTube family ਆ। ਤਾਂ ਮੈਂ ਇਸ YouTube platform ਦੇ ਲਈ ਵੀ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹੇ ਵੀ ਇਸ ਸੋਸ਼ਲ ਮੀਡੀਆ ਦੇ ਇਸ ਪਲੇਟਫਾਰਮ ਨੂੰ ਇਨਵੈਂਟ ਕੀਤਾ ਹੈ ਨਾ, ਮੇਰੀ ਉਹਦੇ ਲਈ ਪ੍ਰਾਰਥਨਾ ਆ ਕਿ ਪ੍ਰਭੂ ਉਹਦੇ ਉੱਤੇ ਆਪਣੀ ਮੁਕਤੀ ਨੂੰ ਜ਼ਰੂਰ ਜ਼ਾਹਿਰ ਕਰਨ, ਉਹ ਜ਼ਰੂਰ ਬਚਾਇਆ ਜਾਏ। ਜੇ ਇਸ ਪਲੇਟਫਾਰਮ ਦੇ ਰਾਹੀਂ ਅਸੀਂ ਕਿੰਨਾ ਖੁਦਾ ਦਾ ਵਚਨ ਜਿਹੜਾ ਆ ਉਹ ਦੂਰ ਨੇੜੇ ਤੱਕ ਲੈ ਕੇ ਜਾਂਦੇ ਆ, ਕਿੰਨੀ ਕਿੰਨੇ ਲੋਕਾਂ ਤੱਕ ਜਿਹੜਾ ਆ ਉਹ ਸਾਡੀ ਅਪਰੋਚ ਹੁੰਦੀ ਆ, ਰੀਚ ਹੁੰਦੀ ਆ। ਹਾਲੇਲੂਇਆ। ਤੇ ਮੈਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੀ ਆ ਕਿ ਪਰਮੇਸ਼ਵਰ ਨੇ ਸਾਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਪਰਮੇਸ਼ਵਰ ਨੇ ਸਾਨੂੰ ਚੁਣਿਆ ਆ, ਵੱਖ-ਵੱਖ ਤਰੀਕਿਆਂ ਦੇ ਨਾਲ ਪਰਮੇਸ਼ਵਰ ਨੇ ਸਾਨੂੰ ਠਹਿਰਾਇਆ ਆ। ਮੈਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਸਾਰੇ ਲੋਕੀ ਨਾ ਮਨੀਪੁਰ ਵਾਲੀ ਘਟਨਾ ਤੋਂ ਬਹੁਤ ਦੁਖੀ ਸੀ। ਈਵਨ ਮੈਂ ਵੀ, ਮੈਂ ਇੱਕ ਔਰਤ ਹਾਂ, ਪਰ ਤੁਹਾਨੂੰ ਯਾਦ ਹੋਏਗਾ ਮੈਂ ਇੱਕ ਗੱਲ ਕਹੀ ਸੀ ਉਹਨਾਂ ਦਿਨਾਂ ਦੇ ਵਿੱਚ ਕਿ ਪੰਜਾਬ ਦੇ ਲਈ ਪ੍ਰਾਰਥਨਾ ਕਰੋ, ਇਹ ਅੱਗ ਦੂਰ ਨਹੀਂ ਆ। ਅਗਰ ਪ੍ਰਾਰਥਨਾ ਨਹੀਂ ਕਰੋਗੇ ਤਾਂ ਇਹ ਅੱਗ ਜਿਹੜੀ ਆ ਇਹ ਫੈਲ ਜਾਏਗੀ। ਔਰ ਸ਼ਾਇਦ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਪ੍ਰੇਅਰ ਓਪਨ ਡੋਰ ਚਰਚ ਵੱਲੋਂ ਹੀ ਮਨੀਪੁਰ ਦੇ ਲਈ ਕੀਤੀ ਗਈ ਸੀ, ਜਿੱਥੋਂ ਤੱਕ ਮੇਰਾ ਖਿਆਲ ਆ। ਔਰ ਕੰਟੀਨਿਊ ਵੀ ਆਪਾਂ ਇਸ ਚੀਜ਼ ਨੂੰ ਜਿਹੜਾ ਹੈ ਪ੍ਰੇਅਰ ਦੇ ਵਿੱਚ ਰੱਖਿਆ। ਹਜੇ ਤੱਕ ਵੀ ਮਨੀਪੁਰ ਦੇ ਹਾਲਾਤ ਸੁਧਰੇ ਨਹੀਂ ਆ। ਔਰ ਸੱਚ ਦੱਸਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤੋਂ ਕੁਛ ਉੱਥੇ ਹੋਣ ਵਾਲਾ ਆ। ਸਿਰਫ ਮਨੀਪੁਰ ਵਿੱਚ ਨਹੀਂ, ਅਸਾਮ ਵਿੱਚ, ਛੱਤੀਸਗੜ੍ਹ ਦੇ ਵਿੱਚ ਕੁਛ ਇਹੋ ਜਿਹੀਆਂ ਸਟੇਟਸ ਹੈਗੀਆਂ ਆ ਜਿੱਥੇ ਕਾਫੀ ਗੜਬੜ ਹੋਣ ਵਾਲੀ ਆ। ਤੇ ਇਸ ਵਾਰੀ ਜਿਹੜੀ ਗੜਬੜ ਆ ਨਾ, ਉਹ ਪਬਲਿਕ ਵੱਲੋਂ ਨਹੀਂ ਹੋਊਗੀ, ਇਹ ਮੈਂ ਤੁਹਾਨੂੰ ਦੱਸ ਦਿੰਦੀ ਆ। ਇਸ ਵਾਰੀ ਜਿਹੜੀ ਗੜਬੜ ਆ, ਕਹਿੰਦੇ ਹੁੰਦੇ ਜੇ ਵਾੜ ਹੀ ਖੇਤ ਨੂੰ ਖਾਵੇ ਤੇ ਫਿਰ ਕੀ ਕੀਤਾ ਜਾ ਸਕਦਾ। ਤੇ ਇਸ ਵਾਰੀ ਮੈਂ ਨਾਮ ਤੇ ਨਹੀਂ ਲੈਣਾ ਚਾਹੁੰਦੀ, ਪਰ ਇਸ ਵਾਰੀ ਗੜਬੜ ਉਹਨਾਂ ਤੋਂ ਹੋਊਗੀ ਜਿਨ੍ਹਾਂ ਤੋਂ ਗੜਬੜ ਰੋਕਣ ਦੀ ਉਮੀਦ ਕੀਤੀ ਜਾਂਦੀ ਹੈ, ਜਿਨ੍ਹਾਂ ਤੋਂ ਰਾਖੀ ਦੀ ਉਮੀਦ ਕੀਤੀ ਜਾਂਦੀ ਹੈ।
ਇਸ ਵਾਰੀ ਗੜਬੜ ਉਹ ਕਰਨਗੇ ਔਰ ਕਈ ਸਟੇਟਸ ਦੇ ਵਿੱਚ ਹੋਊਗੀ। ਅੱਜ ਦੀ ਤਰੀਕ ਪਾ ਕੇ ਇਸ ਚੀਜ਼ ਨੂੰ ਤੁਸੀਂ ਲਿਖ ਲਿਓ ਤੇ ਇਹ ਸਮਾਂ ਬਾਹਲੀ ਦੂਰ ਨਹੀਂ ਆ, ਇਹ ਨੇੜੇ ਹੀ ਆ ਤੇ ਬਹੁਤ ਨੇੜੇ ਆ। ਮੈਂ ਫਿਰ ਤੋਂ ਕਹਿੰਦੀ ਆ ਕਿ ਤੁਸੀਂ ਮਨੀਪੁਰ ਦੇ ਲਈ ਪ੍ਰਾਰਥਨਾ ਕਰੋ, ਅਸਾਮ ਦੇ ਲਈ ਪ੍ਰਾਰਥਨਾ ਕਰੋ, ਛੱਤੀਸਗੜ੍ਹ ਦੇ ਲਈ ਪ੍ਰਾਰਥਨਾ ਕਰੋ, ਬਟ ਪੰਜਾਬ ਦੇ ਲਈ ਵੀ ਜ਼ਰੂਰ ਪ੍ਰਾਰਥਨਾ ਕਰੋ। ਕੱਲ੍ਹ ਅੱਠ ਸਾਲ ਦੀ ਬੱਚੀ ਦੇ ਨਾਲ ਗੈਂਗ ਰੇਪ ਹੋਇਆ। ਔਰ ਪਤਾ ਨਹੀਂ ਕਿੰਨੀਆਂ ਕੁੜੀਆਂ ਦੇ ਨਾਲ ਰੋਜ਼ ਰੇਪ ਹੋ ਰਹੇ, ਰੋਜ਼ ਰੇਪ ਹੋ ਰਹੇ। ਕਈਆਂ ਦੇ ਆਪਣੇ ਹੀ ਘਰਾਂ 'ਚ ਰੇਪ ਹੋ ਰਹੇ। ਉਹਨਾਂ ਦੇ ਆਪਣੇ ਭਰਾ, ਆਪਣੇ ਪਿਓ, ਆਪਣੇ ਚਾਚੇ ਤਾਏ ਰੇਪ ਕਰ ਰਹੇ ਉਹਨਾਂ ਦੇ, ਉਹ ਛੁਪੇ ਹੋਏ ਆ। ਹਾਂ, ਕੁਝ ਹੈ ਕਿ ਕੁਝ ਬਾਹਰ ਆ ਜਾਂਦੇ ਆ। ਦੁੱਖ ਦੀ ਗੱਲ ਆ, ਬਹੁਤ ਦੁੱਖ ਦੀ ਗੱਲ ਹੈ। ਸਿਰਫ ਇੱਕ ਸਟੇਟ ਦੀ ਫੋਟੋ ਲਾ ਕੇ ਅਸੀਂ ਧਰਮੀ ਸਿੱਧ ਨਹੀਂ ਹੋ ਸਕਦੇ ਕਿ ਮੈਂ ਮਨੀਪੁਰ ਦਾ ਸਟੇਟਸ ਲਾ ਲਵਾਂ, ਮੈਂ ਛੱਤੀਸਗੜ੍ਹ ਦਾ ਸਟੇਟਸ ਲਾ ਲਵਾਂ। ਜਦ ਮੇਰੇ ਆਪਣੇ ਘਰ ਵਿੱਚ ਅੱਗ ਬਲਣ ਡਈ ਆ ਤੇ ਮੈਂ ਦੂਜੀਆਂ ਸਟੇਟਾਂ ਦੇ ਲਈ ਮੈਂ ਕੀ ਕਰਾਂ? ਇਹਦਾ ਮਤਲਬ ਇਹ ਨਹੀਂ ਹੈ ਕਿ ਮੈਨੂੰ ਉਸ ਸਟੇਟ ਦੇ ਲਈ ਦੁੱਖ ਨਹੀਂ ਹੈ। ਦੇਖੋ, ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਇਹ ਗੱਲ ਕੀਤੀ ਸੀ, ਮੇਰੇ ਲਈ ਔਰਤ ਔਰਤ ਆ, ਡਜ਼ਨਟ ਮੈਟਰ ਕਿ ਉਹ ਕਿਹੜੇ ਰਿਲੀਜਨ ਨੂੰ ਬਿਲੋਂਗ ਕਰਦੀ ਹੈ। ਮੈਂ ਐਕਚੁਅਲ 'ਚ ਕਿਸੇ ਰਿਲੀਜਨ ਨੂੰ ਬਿਲੋਂਗ ਨਹੀਂ ਕਰਦੀ, ਇਸ ਲਈ ਮੇਰੇ ਲਈ ਔਰਤ ਦੀ ਜਾਤ ਔਰਤ ਜਾਤ ਜਾਂ ਔਰਤ ਦਾ ਧਰਮ ਔਰਤ ਧਰਮ ਹੀ ਆ। ਨਾ ਮੇਰੇ ਲਈ ਉਹਦੀ ਕੋਈ ਜਾਤ ਮੈਟਰ ਕਰਦੀ ਆ ਕਿ ਉਹ ਉੱਚੀ ਜਾਤ ਦੀ ਸੀ, ਉਹ ਨੀਵੀਂ ਜਾਤ ਦੀ ਸੀ, ਉਹ ਫਲਾਨੇ ਧਰਮ ਦੀ ਸੀ, ਢਮਕਾਨੇ ਧਰਮ ਦੀ ਸੀ। ਨਹੀਂ, ਮੇਰੇ ਲਈ ਇਸ ਲਈ ਇਹ ਦੁੱਖ ਦੀ ਗੱਲ ਜ਼ਿਆਦਾ ਨਹੀਂ ਆ ਕਿ ਉਹ ਉੱਥੇ ਮਨੀਪੁਰ 'ਚ ਕ੍ਰਿਸਚਨ ਲੇਡੀਜ਼ ਦੇ ਨਾਲ ਇਦਾਂ ਹੋਇਆ ਤੇ ਪੰਜਾਬ ਵਿੱਚ ਕਿਸੇ ਹੋਰ ਨਾਲ ਹੋਇਆ ਤੇ ਮੈਂ ਅੱਖਾਂ ਬੰਦ ਕਰ ਲਵਾਂ। ਮਨੀਪੁਰ ਵਿੱਚ ਵੀ ਔਰਤ ਦੇ ਨਾਲ ਹੋਇਆ ਸੀ ਤੇ ਪੰਜਾਬ ਵਿੱਚ ਵੀ ਔਰਤਾਂ ਦੇ ਨਾਲ ਹੀ ਹੋ ਰਿਹਾ ਹੈ। ਇੱਥੇ ਲੋਕੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਇੱਕ ਪਿੰਡ ਦੇ ਵਿੱਚ ਇੱਕ ਬਜ਼ੁਰਗ ਔਰਤ ਨੂੰ ਨਿਰਵਸਤਰ ਕਰਕੇ ਤੋਰਿਆ ਜਾਂਦਾ, ਭਜਾਇਆ ਜਾਂਦਾ। ਕਿੱਡੀ ਸ਼ਰਮਨਾਕ ਘਟਨਾ ਹੈ, ਕਿੱਡੀ ਸ਼ਰਮਨਾਕ ਘਟਨਾ।
ਬੱਚਿਆਂ ਦੇ ਨਾਲ ਰੇਪ ਹੋ ਰਹੇ, ਅੱਠ ਸਾਲ ਦੇ ਬੱਚੇ ਦੇ ਨਾਲ, ਚੌਦਾਂ ਸਾਲ ਦੇ ਬੱਚੇ ਦੇ ਨਾਲ, ਸੱਤ ਸਾਲ ਦੇ ਬੱਚੇ ਨਾਲ, ਚਾਰ ਚਾਰ ਸਾਲ ਦੇ, ਤਿੰਨ ਤਿੰਨ ਸਾਲ ਦੇ ਬੱਚਿਆਂ ਦੇ ਨਾਲ। ਇੱਥੋਂ ਤੱਕ ਕਿ ਸਾਲ ਦੇ ਸ਼ੁਰੂ ਵਿੱਚ ਖਬਰ ਆਈ ਸੀ ਕਿ ਅੱਠ ਮਹੀਨੇ ਦੀ ਬੱਚੀ ਦੇ ਨਾਲ ਕਿਸੇ ਨੇ ਰੇਪ ਕੀਤਾ। ਲਾਹਨਤ ਆ ਇਹੋ ਜਿਹੇ ਲੋਕਾਂ ਦੇ ਉੱਤੇ, ਹੱਦ ਤੋਂ ਵੱਧ ਲਾਹਨਤ ਆ। ਤੇ ਸਰਕਾਰ ਰੇਪਿਸਟ ਨੂੰ ਲੱਭਦੀ ਆ ਕਿ ਉਹ ਰੇਪਿਸਟ ਜਿਹੜੇ ਉਹ ਫੜੇ ਜਾਣ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਕੀ ਵਾਕਈ ਸਰਕਾਰ ਨਹੀਂ ਜਾਣਦੀ? ਕੀ ਵਾਕਈ ਸਾਡਾ ਸਮਾਜ ਨਹੀਂ ਜਾਣਦਾ, ਉਹਨਾਂ ਲੋਕਾਂ ਨੂੰ ਨਹੀਂ ਪਹਿਚਾਣਦਾ? ਕੀ ਵਾਕਈ ਤੁਸੀਂ ਨਹੀਂ ਪਹਿਚਾਣਦੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਰੇਪ ਕੀਤੇ ਆ? ਉਹ ਲੋਕੀ ਜਿਹੜੇ ਕਿਸੇ ਦੀ ਫੋਟੋ ਦੇ ਹੇਠਾਂ ਗਲਤ ਕਮੈਂਟ ਕਰਦੇ ਆ, ਨੰਗੀ ਪੁੰਗੀ ਭਾਸ਼ਾ ਦਾ ਇਸਤੇਮਾਲ ਕਰਦੇ ਆ, ਜਿਹੜੇ ਗੰਦ ਪਾਉਂਦੇ ਆ ਧਾਰਮਿਕ ਪੋਸਟਾਂ ਦੇ ਹੇਠਾਂ ਵੀ ਆਣ ਕੇ, ਕਿਸੇ ਔਰਤ ਦੀ ਫੋਟੋ ਦੇ ਹੇਠਾਂ ਆਣ ਕੇ ਕੋਈ ਉਹਨੂੰ ਪੁਰਜਾ ਲਿਖਦਾ ਆ, ਕੋਈ ਉਹਨੂੰ ਹੌਟ ਲਿਖਦਾ, ਕੋਈ ਉਹਨੂੰ ਸੈਕਸੀ ਲਿਖਦਾ, ਕੋਈ ਉਹਨੂੰ ਕਹਿੰਦਾ ਤੂੰ ਇੱਦਾਂ ਕਰਕੇ ਵਿਖਾ, ਕੋਈ ਕਹਿੰਦਾ ਇੱਦਾਂ ਕਰਕੇ ਵਿਖਾ। ਉਹ ਕੌਣ ਆ? ਉਹੀ ਤਾਂ ਰੇਪਿਸਟ ਆ, ਜਿਨ੍ਹਾਂ ਦੀ ਸੋਚ ਦੇ ਵਿੱਚ ਇੰਨਾ ਗੰਦ ਆ। ਜਿੱਦਣ ਉਹਨਾਂ ਦਾ ਦਾਅ ਲੱਗਦਾ ਨਾ, ਉੱਦਣ ਉਹ ਗੰਦ ਪਾ ਕੇ ਵਿਖਾਉਂਦੇ ਆ। ਹੋ ਸਕਦਾ ਕੰਨਾਂ ਨੂੰ ਸੁਣਨ ਲਈ ਇਹ ਗੱਲਾਂ ਚੰਗੀਆਂ ਨਾ ਲੱਗਣ, ਪਰ ਸੱਚ ਤੇ ਇਹੀ ਆ। ਜਿੱਦਣ ਉਹਨਾਂ ਦਾ ਦਾਅ ਲੱਗਦਾ ਆ ਨਾ, ਉੱਦਣ ਉਹ ਆਪਣੀਆਂ ਕਰਤੂਤਾਂ ਕਰਕੇ ਵਿਖਾਉਂਦੇ ਆ। ਉਹ ਵੱਖਰੀ ਗੱਲ ਆ ਕਿ ਕੋਈ ਉਹਨਾਂ ਨੂੰ ਫੜਨਾ ਨਹੀਂ ਚਾਹੁੰਦਾ, ਉਹ ਵੱਖਰੀ ਗੱਲ ਹੈ ਕਿ ਕੋਈ ਉਹਨਾਂ ਨੂੰ ਸਮਝਾਉਣਾ ਨਹੀਂ ਚਾਹੁੰਦਾ, ਉਹਨਾਂ ਦੇ ਆਪਣੇ ਟੱਬਰ ਵੀ ਉਹਨਾਂ ਨੂੰ ਸਮਝਾਉਣਾ ਨਹੀਂ ਚਾਹੁੰਦੇ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਮੈਂ ਇਹਨਾਂ ਲੋਕਾਂ ਦੇ ਵਿਰੁੱਧ ਕੁਛ ਕਰ ਨਹੀਂ ਸਕਦੀ, ਮੈਂ ਕੁਛ ਨਹੀਂ ਕਰ ਸਕਦੀ ਇਹਨਾਂ ਲੋਕਾਂ ਦੇ ਵਿਰੁੱਧ, ਪਰ ਮੈਂ ਇੱਕ ਕੰਮ ਕਰ ਸਕਦੀ ਕਿ ਮੈਂ ਆਪਣੇ ਪੁੱਤਰ ਨੂੰ ਸਿਖਾਲ ਸਕਦੀ ਹਾਂ, ਮੈਂ ਆਪਣੇ ਭਰਾ ਨੂੰ ਸਿਖਾਲ ਸਕਦੀ ਹਾਂ, ਮੈਂ ਆਪਣੇ ਪਤੀ ਨਾਲ ਗੱਲ ਕਰ ਸਕਦੀ ਹਾਂ। ਅਸੀਂ ਆਪੋ ਆਪਣੇ ਘਰਾਂ ਦੇ ਅੰਦਰ ਅਗਰ ਕੰਮ ਕਰਨ ਲੱਗ ਜਾਈਏ, ਘੱਟੋ ਘੱਟ ਸਾਡੇ ਘਰਾਂ 'ਚ ਰੇਪਿਸਟ ਪੈਦਾ ਨਾ ਹੋਣ। ਆਪਣੇ ਬੱਚਿਆਂ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਈਏ, ਘੱਟੋ ਘੱਟ ਇਹ ਰੇਪਿਸਟ ਸਾਡੇ ਘਰਾਂ ਵਿੱਚ ਨਾ ਹੋਣ। ਆਪਣੇ ਬੱਚਿਆਂ ਨੂੰ ਇੱਕ ਗੱਲ ਸਿਖਾ ਦਿਓ, ਆਪਣੇ ਨੌਜਵਾਨਾਂ ਨੂੰ, ਆਪਣੇ ਪਤੀ ਨੂੰ, ਆਪਣੇ ਆਪਣੀ ਬੁੱਧ ਵਿੱਚ ਇਸ ਗੱਲ ਨੂੰ ਪਾ ਲਵੋ ਕਿ ਮੇਰਾ ਕੋਈ ਧਰਮ ਨਹੀਂ ਆ ਤੇ ਮੇਰੇ ਲਈ ਕਿਸੇ ਦਾ ਕੋਈ ਧਰਮ ਨਹੀਂ ਆ। ਮੇਰੇ ਲਈ ਔਰਤ ਔਰਤ ਆ, ਮਰਦ ਮਰਦ ਆ, ਤੇ ਮੈਂ ਮੈਂ ਇੱਕ ਹੀ ਔਰਤ ਨੂੰ ਆਪਣੀ ਪਤਨੀ ਬਣਾਉਣਾ ਆ ਤੇ ਮੈਂ ਇੱਕ ਹੀ ਮਰਦ ਦੀ ਪਤਨੀ ਬਣ ਕੇ ਰਹਿਣਾ ਆ। ਅੱਜ ਧਰਮ ਦੇ ਨਾਂ ਤੇ ਵੀ ਬਲਾਤਕਾਰ ਹੋ ਰਹੇ ਆ। ਇੱਥੇ ਬਹੁਤ ਸਾਰੇ ਲੋਕੀ, ਮੈਂ ਮੇਰੀ ਆਈਡੀ ਦੇ ਹੇਠਾਂ ਅੱਜ ਮੈਂ ਖੁੱਲ੍ਹ ਕੇ ਤੁਹਾਡੇ ਨਾਲ ਗੱਲ ਕਰਦੀ ਆ, ਬਹੁਤ ਸਾਰੇ ਲੋਕੀ ਚੰਗੇ ਚੰਗੇ ਨਾਵਾਂ ਵਾਲੇ, ਚੰਗੀਆਂ ਚੰਗੀਆਂ ਆਪਣੇ ਆਪ ਨੂੰ ਸਮਝਦੇ, ਜੋ ਵੀ ਕੁਛ ਉਹ ਸਮਝਦੇ ਆ, ਇੱਥੇ ਮੈਂ ਗੰਦ ਪਾਉਂਦੇ ਦੇਖੇ ਉਹ। ਤੁਹਾਨੂੰ ਕੀ ਲੱਗਦਾ ਕਿ ਮੌਕਾ ਮਿਲਣ ਤੇ ਇਹ ਮੇਰੀ ਪੂਜਾ ਕਰਨਗੇ? ਉਹ ਵੱਖਰੀ ਗੱਲ ਆ ਕਿ ਮੈਂ ਇਹਨਾਂ ਦੇ ਸਾਹਮਣਿਓਂ ਵੀ ਲੰਘਦੀ ਆ ਨਾ ਤੇ ਪਰਮੇਸ਼ਵਰ ਇਹਨਾਂ ਦੀਆਂ ਅੱਖਾਂ ਨੂੰ ਅੰਨਿਆਂ ਕਰਦਾ ਆ। ਪਰਮੇਸ਼ਵਰ ਇਹਨਾਂ ਦੇ ਮੂੰਹਾਂ ਨੂੰ ਬੰਦ ਕਰਦਾ, ਇਹਨਾਂ ਦੇ ਜ਼ੋਰ ਨੂੰ ਉਹਨੇ ਨਿਕੰਮਾ ਕਰ ਦਿੱਤਾ। ਪਰ ਤੁਸੀਂ ਕੀ ਸੋਚਦੇ ਆ ਕਿ ਮੌਕਾ ਮਿਲਣ ਤੇ ਇਹ ਹਵਸੀ ਲੋਕੀ ਸੰਸਾਰ ਵਿੱਚ ਕੀ ਕਰਨਗੇ? ਚਾਂਸ ਮਿਲਣ ਤੇ ਜੇ ਜਿਹਦੇ ਅੰਦਰ ਚੋਰੀ ਆ ਨਾ, ਉਹ ਮੌਕਾ ਮਿਲਣ ਤੇ ਚੋਰੀ ਜ਼ਰੂਰ ਕਰਦਾ ਹੈ। ਜਿਹਦੇ ਅੰਦਰ ਨਫ਼ਰਤ ਆ, ਉਹ ਮੌਕਾ ਮਿਲਣ ਤੇ ਕਤਲ ਜ਼ਰੂਰ ਕਰਦਾ ਹੈ, ਲੜਾਈ ਜ਼ਰੂਰ ਕਰਦਾ ਆ। ਤੇ ਜਿਹਦੇ ਅੰਦਰ ਹਵਸ ਆ ਨਾ, ਉਹ ਮੌਕਾ ਮਿਲਣ ਤੇ ਬਲਾਤਕਾਰ ਕਰਦਾ ਆ। ਆਪਣੇ ਬੱਚਿਆਂ ਨੂੰ ਇੱਕ ਗੱਲ ਸਮਝਾ ਦਿਓ, ਕੁੜੀ ਚਾਹੇ ਸਿੱਖ ਦੀ ਹੋਵੇ, ਹਿੰਦੂ ਦੀ ਹੋਵੇ, ਮੁਸਲਿਮ ਦੀ ਹੋਵੇ, ਈਸਾਈ ਦੀ ਹੋਵੇ, ਪੁੱਤਰਾ ਜਦ ਤੱਕ ਤੇਰੀ ਜ਼ਿੰਦਗੀ ਵਿੱਚ ਪਤਨੀ ਨਹੀਂ ਆ ਜਾਂਦੀ, ਤੇਰੇ ਲਈ ਸਭ ਕੁੜੀਆਂ ਤੇਰੇ ਹਾਣ ਦੀਆਂ ਭੈਣਾਂ ਹੀ ਆ। ਉਹ ਜਿਹੜੇ ਮਰਜ਼ੀ ਧਰਮ ਦੀਆਂ ਹੋਣ, ਉਹ ਜਿਹਦੀਆਂ ਮਰਜ਼ੀ ਹੋਣ, ਉਹ ਚਾਹੇ ਆ ਧਰਮੀਆਂ ਦੀਆਂ ਆ ਤੇ ਚਾਹੇ ਧਰਮੀਆਂ ਦੀਆਂ, ਚਾਹੇ ਉਹ ਜੱਟਾਂ ਦੀਆਂ ਆ, ਚਾਹੇ ਉਹ ਵਜ਼ੀਰਾਂ ਦੀਆਂ, ਚਾਹੇ ਉਹ ਰਾਜਿਆਂ ਦੀਆਂ, ਚਾਹੇ ਉਹ ਮੰਗਤਿਆਂ ਦੀਆਂ, ਤੇਰੇ ਲਈ ਔਰਤ ਦੀ ਰਿਸਪੈਕਟ ਕਰਨਾ ਤੇਰਾ ਇੱਕ ਫਰਜ਼ ਬਣਦਾ ਆ। ਇਹ ਗੱਲ ਆਪਣੇ ਬੱਚਿਆਂ ਦੇ ਖਾਨੇ ਵਿੱਚ ਪਾ ਦਿਓ। ਆਪਣੀਆਂ ਕੁੜੀਆਂ ਨੂੰ ਵੀ ਇਹ ਗੱਲ ਸਮਝਾ ਦਿਓ ਵੀ ਜਿਹੜੇ ਮਰਜ਼ੀ ਰਿਲੀਜਨ ਦਾ ਮੁੰਡਾ ਆ, ਜਦ ਤੱਕ ਤੇਰੇ ਵਿਆਹ ਦੇ ਲਈ ਮੁੰਡਾ ਨਹੀਂ ਚੁਣਿਆ ਜਾਂਦਾ, ਸਾਰੇ ਮੁੰਡੇ ਤੇਰੇ ਭਾ ਦੇ ਭਰਾ ਹੀ ਆ, ਚਾਹੇ ਉਹ ਜਿਹੜੀ ਮਰਜ਼ੀ ਜਾਤ ਦਾ ਆ, ਜਿਹੜੇ ਮਰਜ਼ੀ ਧਰਮ ਦਾ ਆ। ਇਹ ਗੱਲਾਂ ਸਾਨੂੰ ਸਮਝਾਉਣੀਆਂ ਹੋਣਗੀਆਂ, ਇਹ ਸਾਡਾ ਫਰਜ਼ ਆ। ਨਹੀਂ ਸਮਝਾਓਗੇ ਤਾਂ ਕਹਾਓਗੇ ਇੱਕ ਬਲਾਤਕਾਰੀ ਦੀ ਭੈਣ, ਇੱਕ ਬਲਾਤਕਾਰੀ ਦਾ ਪਿਓ, ਇੱਕ ਬਲਾਤਕਾਰੀ ਦੀ ਮਾਂ, ਇੱਕ ਬਲਾਤਕਾਰੀ ਦਾ ਪੁੱਤ ਤੁਸੀਂ ਕਹਾਓਗੇ। ਜੇ ਤੁਸੀਂ ਇਹ ਗੱਲਾਂ ਸਮਾਂ ਰਹਿੰਦਿਆਂ ਆਪਣੀਆਂ ਔਲਾਦਾਂ ਨੂੰ ਨਾ ਸਮਝਾਈਆਂ ਤੇ ਬਲਾਤਕਾਰੀ ਬੰਦਿਆਂ ਦੇ ਨਾਲ ਜੋ ਤੁਹਾਡਾ ਰਿਸ਼ਤਾ ਆ ਨਾ, ਉਹ ਨਾਮ ਤੇ ਤੁਹਾਡਾ ਜੁੜ ਹੀ ਜਾਣਾ ਹੈ, ਭਾਵੇਂ ਤੁਸੀਂ ਬਲਾਤਕਾਰ ਨਹੀਂ ਕੀਤਾ।
ਤੇ ਅੱਜ ਮੈਂ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਕਰਾਂਗੀ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਸ਼ੁਰੂ ਕਰ ਦਿਓ। ਕਈ ਲੋਕਾਂ ਨੂੰ ਨਾ ਇਹ ਸਿੱਖਿਆ ਇਹ ਸਿੱਖਿਆ ਵੀ ਉਹਨਾਂ ਨੂੰ ਚੁੱਭਦੀ ਆ। ਕਿਉਂ ਚੁੱਭਦੀ? ਉਹਨਾਂ ਦੇ ਅੰਦਰ ਪਾਪ ਆ। ਉਹ ਇਹ ਇਹ ਖਰੀਆਂ ਗੱਲਾਂ ਸੁਣਨੀਆਂ ਨਹੀਂ ਚਾਹੁੰਦੇ। ਉਹਨਾਂ ਨੂੰ ਲੱਗਦਾ ਕਿ ਹਾਏ, ਸਾਡੇ ਵਿਰੁੱਧ ਇੱਕ ਸੈਨਾ ਖੜੀ ਹੋ ਰਹੀ ਆ, ਸਾਨੂੰ ਰੋਕਣ ਵਾਲੀ, ਸਾਨੂੰ ਪਾਪ ਤੋਂ ਰੋਕਣ ਵਾਲੀ ਇੱਕ ਸੈਨਾ ਖੜੀ ਹੋ ਰਹੀ। ਸਾਡੇ ਨਾਲ ਲੋਕਾਂ ਦਾ ਵਿਰੋਧ ਕਿਉਂ ਆ? ਉਹਨਾਂ ਦਾ ਵਿਰੋਧ ਸਾਡੇ ਨਾਲ ਨਹੀਂ ਆ, ਉਹਨਾਂ ਉਹਨਾਂ ਨੂੰ ਡਰ ਆ ਕਿ ਸਾਡੇ ਗਲਤ ਕੰਮਾਂ ਨੂੰ ਰੋਕਣ ਵਾਲੀ ਇੱਕ ਸੈਨਾ ਬਣ ਰਹੀ ਹੈ। ਇਹਨਾਂ ਗਲਤ ਕੰਮਾਂ ਦੇ ਵਿਰੁੱਧ ਇੱਕ ਸੋਚ ਉੱਠ ਰਹੀ ਆ, ਇੱਕ ਕੀ ਕਹਿ ਸਕਦੇ, ਇੱਕ ਲਹਿਰ ਉੱਠ ਰਹੀ ਹੈ। ਅਰੇ ਲਹਿਰ ਉਠਾਉਣ ਦੀ ਜ਼ਰੂਰਤ ਆ। ਅਸੀਂ ਆਪਣੇ ਬੱਚਿਆਂ ਨੂੰ ਬਿਲਡ ਕਰਨਾ ਹੋਊਗਾ। ਦੇਖੋ, ਜਿਹੜੇ ਚੰਗੇ ਕੰਮ ਸਾਡੇ ਤੋਂ ਨਹੀਂ ਕਰ ਹੋਏ, ਆਪਣੇ ਬੱਚਿਆਂ ਨੂੰ ਤਿਆਰ ਕਰ ਦਿਓ। ਜੋ ਤੁਸੀਂ ਆਪਣੇ ਜੀਵਨ ਵਿੱਚ ਚੰਗਿਆਈ ਦੇਖਣਾ ਚਾਹੁੰਦੇ ਸੀ, ਆਪਣੇ ਬੱਚਿਆਂ ਦੇ ਜੀਵਨ ਵਿੱਚ ਉਸ ਚੰਗਿਆਈ ਨੂੰ ਭਰ ਦਿਓ। ਇਹ ਬਲੈਂਕ ਸ਼ੀਟਸ ਪਰਮੇਸ਼ਵਰ ਨੇ ਤੁਹਾਨੂੰ ਦਿੱਤੀਆਂ, ਜਾਓ ਲਿਖ ਦਿਓ ਇਹਨਾਂ ਤੇ ਜੋ ਲਿਖਣਾ ਹੈ। ਚੰਗੀਆਂ ਚੀਜ਼ਾਂ ਇਹਨਾਂ ਤੇ ਲਿਖ ਦਿਓ, ਬ੍ਰਾਈਟ ਫਿਊਚਰ ਲਿਖ ਦਿਓ ਇਹਨਾਂ ਦੇ ਉੱਤੇ। ਇਹਨਾਂ ਦਾ ਫਿਊਚਰ ਜੇਲ੍ਹਾਂ ਵਿੱਚ ਨਾ ਹੋਵੇ, ਇਹ ਕਿਸੇ ਦਾ ਕਤਲ ਕਰਕੇ ਜੇਲ੍ਹ ਵਿੱਚ ਨਾ ਜਾਣ, ਇਹ ਰੇਪ ਕਰਕੇ ਜੇਲ੍ਹ ਵਿੱਚ ਨਾ ਜਾਣ, ਇਹ ਲੜਾਈ ਕਰਕੇ ਜੇਲ੍ਹ ਦੇ ਵਿੱਚ ਨਾ ਜਾਣ। ਇਨ ਇਹਨਾਂ ਨੂੰ ਸਿਖਾਉਣਾ, ਕਿਸੇ ਵਚਨ ਦੇ ਵਿੱਚ ਲਿਖਿਆ, ਕਹਿੰਦਾ ਕਿਸੇ ਫਰਿਸ਼ਤੇ ਨੇ ਤੇਰੇ ਲਈ ਅਸਮਾਨਾਂ ਉੱਤੇ ਨਹੀਂ ਚੜ੍ਹਨਾ। ਮੁੜ ਕੇ ਦੁਬਾਰਾ ਤੁਹਾਡੇ ਲਈ ਯਿਸੂ ਮਸੀਹ ਨੇ ਹੁਣ ਅਸਮਾਨਾਂ 'ਚ ਨਹੀਂ ਚੜ੍ਹਨਾ ਕਿ ਤੁਹਾਡੇ ਲਈ ਇੱਕ ਨਵਾਂ ਕੋਈ ਗ੍ਰੰਥ ਲੈ ਕੇ ਆਵੇ, ਕੋਈ ਨਵਾਂ ਸ਼ਬਦ, ਕੋਈ ਆਕਾਸ਼ਬਾਣੀ ਤੁਹਾਡੇ ਲਈ ਲਿਆਵੇ। ਕਹਿੰਦਾ ਹੁਣ ਕਹਿੰਦਾ ਤੇਰੇ ਨੇੜੇ ਹੀ ਆ ਤੇ ਤੇਰੇ ਆਪਣੇ ਹੀ ਮੂੰਹ ਦੇ ਵਿੱਚ ਆ। ਹੁਣ ਇਹ ਗੱਲਾਂ ਸਾਡੇ ਸਾਡੇ ਅੰਦਰ ਆ, ਸਾਡੇ ਮੂੰਹ ਵਿੱਚ ਆ। ਇਹ ਆਕਾਸ਼ ਤੋਂ ਕਿਸੇ ਨੇ ਨਹੀਂ ਆਉਣਾ ਸਾਡੇ ਨਿਆਣਿਆਂ ਨੂੰ ਸਿਖਾਉਣ ਦੇ ਲਈ। ਇਸ ਗੱਲ ਨੂੰ ਤੁਸੀਂ ਚੰਗੀ ਤਰ੍ਹਾਂ ਸਮਝ ਲਓ ਕਿ ਤੁਸੀਂ ਸੋਚੋ ਕਿ ਕੋਈ ਫਰਿਸ਼ਤਾ ਆਏਗਾ ਤੇ ਉਹ ਮੇਰੇ ਬੱਚਿਆਂ ਨੂੰ ਸਮਝਾਏਗਾ ਕਿ ਬੇਟਾ ਤੂੰ ਪਵਿੱਤਰਤਾਈ ਵਿੱਚ ਰਹਿਣਾ, ਪੁੱਤ ਤੂੰ ਮਾੜਾ ਨਹੀਂ ਵੇਖਣਾ ਕਿਸੇ ਵੱਲ, ਤੂੰ ਪਾਪ ਵਾਲੀ ਨਜ਼ਰ ਨਾਲ ਨਹੀਂ ਦੇਖਣਾ, ਤੂੰ ਗਲਤ ਚੀਜ਼ਾਂ ਨਹੀਂ ਦੇਖਣਾ। ਨਹੀਂ, ਇਹ ਤੁਹਾਨੂੰ ਪਤਾ ਆ ਤੇ ਤੁਸੀਂ ਆਪਣੇ ਬੱਚਿਆਂ ਨੂੰ ਇਹ ਗੱਲਾਂ ਸਿਖਾਉਣੀਆਂ ਆ। ਤੇ ਇਹ ਹੁਣ ਸਮਾਂ ਆ ਗਿਆ ਕਿ ਅਸੀਂ ਹਰ ਹਾਲ ਦੇ ਵਿੱਚ ਇਹ ਗੱਲਾਂ ਸਾਡੇ ਬੱਚਿਆਂ ਨੂੰ ਸਿਖਾ ਦਈਏ, ਤਾਂ ਜੋ ਅਸੀਂ ਕਿਸੇ ਅਫਸਰ ਦੇ ਮਾਂ ਪਿਓ ਅਖਵਾਈਏ, ਕਿਸੇ ਪਰਮੇਸ਼ਵਰ ਦੇ ਦਾਸ ਦੇ ਮਾਂ ਪਿਓ। ਅਗਰ ਕੋਈ ਜਣਾ ਅੱਜ ਅਗਰ ਕੋਈ ਜਣਾ ਮੈਨੂੰ ਇਹ ਕਹਿੰਦਾ ਕਿ ਪਰਮੇਸ਼ਵਰ ਦੀ ਦਾਸੀ ਆ, ਤੇ ਮੇਰੇ ਲਈ ਇਸ ਤੋਂ ਵੀ ਜ਼ਿਆਦਾ ਇੱਜ਼ਤ ਵਾਲੀ ਗੱਲ ਹੋਊਗੀ ਜਦੋਂ ਕੋਈ ਮੈਨੂੰ ਇਹ ਕਹੂਗਾ ਇਹ ਪਰਮੇਸ਼ਵਰ ਦੇ ਦਾਸ ਦੀ ਮਾਂ ਆ। ਇਹ ਮੇਰੇ ਲਈ ਦਾਸੀ ਕਹਾਉਣਾ ਇੱਜ਼ਤ ਦੀ ਗੱਲ ਆ। ਇਹ ਦੁੱਗਣੇ ਇੱਜ਼ਤ ਦੀ ਗੱਲ ਹੋਊਗੀ ਜਦੋਂ ਕੋਈ ਮੈਨੂੰ ਕਹੂਗਾ ਇਹ ਪਰਮੇਸ਼ਵਰ ਦੇ ਦਾਸ ਦੀ ਮਾਂ ਆ।
ਤਾਂ ਸਾਨੂੰ ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਇੱਕ ਚੰਗਾ ਫਿਊਚਰ, ਲੋਕੀ ਉਹਨਾਂ ਵੱਲ ਇੱਜ਼ਤ ਨਾਲ ਦੇਖਣ, ਇਹ ਸਾਡੀ ਜ਼ਿੰਮੇਵਾਰੀ।